ਕੀ ਮਸਲਾ ਜਿਹੜਾ ਤੁਸੀਂ ਦੱਸਦੇ ਕਿ ਝਗੜੇ ਦੌਰਾਨ ਜਿਹੜੀਆਂ ਗੋਲੀਆਂ ਚੱਲੀਆਂ ਕੀ ਮਸਲਾ ਹੈ ਇਹ ਜੀ ਪਈ ਦਾ ਹੈ ਅੱਛਾ ਜੀ ਹਾਂ ਜੀ ਕੀ ਮਿਲ ਗਈ ਜਿਵੇਂ ਤੁਹਾਡੇ ਦੇ ਮਿਲ ਗਿਆ ਜ਼ਖਮੀ ਹਾਲਤ ਵਿੱਚ ਭੇਜਿਆ ਤੁਹਾਨੂੰ ਚਾਰ ਬੰਦੇ ਤੁਹਾਡੇ ਨਾਲ ਹੋਰ ਫੱਟੜੇ ਆ ਕੀ ਸਾਰੀ ਘਟਨਾ ਕੀ ਵਾਪਰੀ ਇਹ ਗੋਲੀਆਂ ਚਲੀਆਂ ਮਾਰੀਆਂ ਉਹਨਾਂ ਨੇ ਕੀ ਨਾਮ ਉਹਨਾਂ ਦਾ ਅਰਿੰਦਰ ਇੱਕ ਮੁੰਡੇ ਦਾ ਅੱਛਾ ਇੱਕ ਦਾ ਲੱਭਾ ਅੱਛਾ ਸੋਨੀ ਸਾਰਜ ਇਹੋ ਜਿਹੇ ਨਾਲ ਮੁੰਡੇ-ਮੁੰਡੇ ਲਿਆਏ ਬਰੋਂ ਕੀ ਕਾਰਨ ਕੀ ਹੀ ਜਿਹੜਾ ਵੀ ਗੋਲੀ ਮਾਰਦਾ ਪਈ ਦਾ ਹੀ ਮਿੱਟੀ ਮੁੱਟੀ ਦਾ ਕਿਹੜੇ ਪਿੰਡ ਦਾ ਹੈ ਪੈਣੀ ਮਸਲ ਸਿੰਘ ਦਾ ਆ ਜਿਹੜਾ ਫੱਟੜ ਹੋਇਆ ਜੇ ਤੁੰਨ ਤੇ ਨਾਲ ਤੁਹਾਡੇ ਜਾਣੇ ਚਾਰ-ਦਾਨੇ ਹੋਰ ਗੋਲੀਆਂ ਲੱਗੀਆਂ ਕੀ ਮਸਲਾ ਇਹਨਾਂ ਆਪਣੇ ਗਵਾਰਡ ਸੀ ਆਪਣੇ ਆਪ ਦੇ ਬੰਦੇ ਆ ਠੀਕ ਤੇ ਮੈਨੂੰ ਝਗੜਾ ਕੁਈ ਨਾ ਬੜਾ ਮੋਟਾ ਪਹਿਲਾਂ ਆਇਆ ਤੇ ਉਹ ਲੈ ਗਏ 70 80 ਨੇ ਇਹ ਜਿਹੜੀ ਉੱਥੇ ਆਣ ਕੇ ਗੱਲ ਪਈਏ ਆ ਉਹ ਮੈਂ ਵਿੱਚ ਸਟਾਉਣ ਲੱਗ ਪਿਆ ਵਾ ਤੇ ਮੇਰੇ ਗੋਲੀ ਮਾਰ ਕਰਤੀਏ ਤੇ ਬਾਅਦ ਹਲਾ ਸ਼ਟਾ ਮਾ ਹੀ ਮੋਦਵਾ ਬੱਤੀ ਸਰਪੰਚੀ ਅੱਗੇ ਜੀ ਜੀਸ਼ਾ ਮਿਲ ਕੇ ਝਗੜਾ ਹੋਇਆ ਕਿ ਇਸ ਪਾਸੇ ਤੋਂ ਪਤਾ ਲੱਗਿਆ ਝਗੜੇ ਦਾ ਮੈਨੂੰ ਤਾਂ ਪਤਾ ਹੀ ਨਹੀਂ ਕਿ ਮੇਰੇ ਚਾਹ ਦੇ ਪਿੰਡ ਗਿਆ ਵਾ ਅੱਛਾ ਤੇ ਆਪ ਨੂੰ ਤਾਂ ਪਤਾ ਹੀ ਦੋ ਪਿੰਡਾਂ 'ਚ ਦਾਵਾ ਤੇ ਆਪਾਂ ਨੂੰ ਇਹ ਵਿਸ਼ਵਾਸਤ ਹੀ ਹੋਣਾ ਝਗੜਾ ਗੋਲੀ ਲੱਗੀ ਹਣਾ ਆ ਗੋਲੀ ਮੇਰੇ ਤੋਂ ਕਿ ਪਿੰਡ 'ਚ ਹੀ ਹੋਇਆ ਝਗੜਾ ਪੈਣੀ ਮੱਸਾ ਸਿੰਘ ਹੋਇਆ ਹਾਂਜੀ ਇਹ ਫਾਇਰਿੰਗ ਇਨਸਿਡੈਂਟ ਰਿਪੋਰਟ ਹੈ ਜੀ ਕਿ ਕੋਈ ਜ਼ਮੀਨ ਦਾ ਮਸਲਾ ਹੈ ਪਹਿਲੀ ਤੋਂ ਲੜਦੇ ਆ ਜੀ ਬੇਕਸ ਅਧਿਕਾਰੀ ਤੇ ਪਰਿਵਾਰ ਦੀ ਸਟੇਟਮੈਂਟ ਲੈ ਕੇ ਕਿ ਕਰ ਰਹੀ ਕਿੱਦਿਲੀ ਕਿੰਨੇ ਕੁ ਸਰ ਜਾਨੇ ਇੰਜਰਡ ਜਿਹੜੇ ਦੱਸਿਆ ਜਾ ਰਹੇ ਤੋ ਤਿੰਨ ਤੋਂ ਚਾਰ ਜਾਨੇ ਇੰਜਰਡ ਦੱਸਿਆ ਜਾ ਰਿਹਾ ਤੇ ਗੋਲੀ ਵਗੈਰਾ ਦਾ ਸਾਰਾ ਕੋਈ ਖੋਲ ਵਗੈਰਾ ਉੱਥੋਂ ਬਰਾਮਦ ਹੋ ਗਏ ਜੀ ਜੀ ਤੇ ਸਟੇਟਮੈਂਟ ਸਰ ਪਰਿਵਾਰ ਦੀ ਦਰਜ ਕਰ ਜੀ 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 ਉਹੀ ਕਰ ਰਹੇ ਜੀ ਪਰਿਵਾਰ ਮੈਂਬਰ ਕੋਈ ਬੰਦਾ ਸਰ ਹੈਗੇ ਪੜਿਆ ਕੋਈ ਜੀ ਨਹੀਂ ਅਜੇ ਕੋਈ ਨਹੀਂ ਤੇ ਸਟੇਟਮੈਂਟ ਦਾ ਬਗ ਬਦਲ ਕੋਈ ਦੇ ਖਿਲਾਫ ਦਿੰਦੇ ਸਟੇਟਮੈਂਟ ਉਹਨਾਂ ਵੱਲੋਂ ਸਰ ਕੋਈ ਆਇਆ ਕੋਈ ਹੋਇਆ ਉਹਨਾਂ ਵੱਲੋਂ ਜੀ ਜੀ ਇਸ ਟਾਈਮ ਹਸਪੀਟਲ ਲਈ ਜੀ ਚੈੱਕ ਕਰਦੇ